ਕੌਣ ਤਮਾਂ ਦੇ ਖੋਤੇ ਦੋ ਤਿੰਨ ਪਰਚੇ ਹੁੰਦੇ ਆ ਅੱਛਾ ਇਹ ਕਿਵੇਂ ਤੁਸੀਂ ਦੇਖੋ ਉਹਨਾਂ ਦੇ ਖਾਸ ਬੰਦੇ ਹੋ ਜਦਾ ਸਾਨੂੰ ਲਾਭ ਉਗੋ ਕੋਲੇ ਲੈ ਚੱਲੋ ਅਸੀਂ ਕੋਈ ਗੱਲ ਕਰ ਲਈਏ ਜਾਂ ਉਹਨਾਂ ਨੂੰ ਪਿੰਡ 'ਚ ਸੱਦ ਲੋ ਇਹ ਗੱਲ ਨਹੀਂ ਕਰੀ ਨਾ ਨਾ ਬਾਈ ਉਹ ਮੇਰੀ ਛੱਡ ਨੂੰ ਸਾਰਾ ਨੂੰ ਇਹੀ ਬੇਨਤੀ ਆ ਵੀ ਅੱਗੇ ਹਰੇਕ ਨਾਲ ਤੱਕਾ ਆਉਣਾ ਜੇ ਅੱਜ ਆਪਾਂ ਨਾ ਬੋਲੇ ਹਨਾ ਉਹ ਤਾਂ ਬਾਈ ਭਾਨੇ ਦਾ ਵਿਰੋਧ ਕਰਦਾ ਉਹ ਸਾਡੀਆਂ ਵੀਡੀਓ ਬੜਾ ਬੜਾ ਬਹੁਤ ਬੰਦੇ ਬਾਈ ਬਹੁਤ ਬੰਦੇ ਨੇ ਦੁੱਧ ਬੰਦ ਕਰਤਾ ਉਹਦਾ ਜਿਵੇਂ ਮੋਗੇ ਤੋਂ ਅਹਿਮਦਪੁਰਾ ਪਿੰਡ ਮੇਰਾ ਵੀ ਇਹ ਜਿਹੜੀ ਉਹ ਪੇਜ ਵਾਲਿਆਂ ਨੂੰ ਚੱਕੀ ਜਾਂਦਾ ਕਮੈਂਟ ਕਰਨ ਤੇ 295 ਦਾ ਪਰਚਾ ਹਨਾ ਰੋਕ ਇਹ ਯਾਰ ਸੰਵਿਧਾਨ ਦੇ ਮੁਤਾਬਕ ਸਰਕਾਰ ਚ ਕੰਦੇ ਜਿਹਾ ਚਲਾਉਨੇ ਆ ਇਹਨੇ ਪਿੱਛੇ ਡਾਕਟਰ ਅੰਮੇਰ ਕਰਦੀ ਤੇ ਭਗਤ ਸਿੰਘ ਦੀ ਫੋਟੋ ਲਾਈ ਹੋਈ ਆ ਮੈਂ ਕਹਿੰਦਾ ਉਹਦੀਆਂ ਵੀਡੀਓ ਕੱਢ ਲਓ ਕਾਨੂੰਨ ਪੜਾ ਲਓ ਕਿਸੇ ਜੱਜ ਨੂੰ ਜਾਂ ਵਕੀਲ ਨੂੰ ਮੈਂ ਮੈਂ ਦੱਸ ਦੂ ਜੀ ਨਿਕਨੋਲਜ ਆ ਭਗਵੰਤ ਮਾਨ ਦੇ ਖਵੱਤੇ ਦੋ ਤਿੰਨ ਪਰਚੇ ਹੁੰਦੇ ਆ ਅੱਛਾ ਇਹ ਕਿਵੇਂ ਉਹਦੀਆਂ ਗੱਲਾਂ ਕੱਢ ਲਓ ਝੂਠ ਬੋਲੇ ਹੋਇਆ ਇਹਦੇ ਠੀਕ ਹੈ ਤੇ ਜਾ ਮੈਂ ਇੱਕ ਬੇਨਤੀ ਕਰਦਾ ਤੁਸੀਂ ਇਹ ਮੇਰੀ ਵੀਡੀਓ ਤੱਕ ਪਹੁੰਚਾ ਦਿਓ ਬਾਬਾ ਸਾਹਿਬ ਡਾਕਟਰ ਅੰਮੇਰ ਕਰਦੀ ਭਗਤ ਸਿੰਘ ਦੀ ਫੋਟੋ ਲਾ ਦੇ ਬਾਈ ਕਾ ਨੂੰ ਕਾ ਨੂੰ ਬੇਅਦਬੀ ਕਰੀ ਜਾਂਦਾ ਠੀਕ ਹੈ ਜਿਹੜੇ ਸਵਿਧਾਨ ਜਿਹੜੇ ਬੰਦੇ ਨੇ ਲਿਖ ਕੇ ਦਿੱਤਾ ਉਹ ਸਬਮਿਟ ਕਰਨੇ ਕਿਹਾ ਸੀ ਜੀ ਸਵਿਧਾਨ ਚੰਗਾ ਜਾਂ ਮਾੜਾ ਹੋਊਗਾ ਜਦ ਇਹ ਉਹਨਾਂ ਦੇ ਜਿਨ੍ਹਾਂ ਦੇ ਹੱਥ 'ਚ ਹੋਇਆ ਪਾਵਰ ਹੋਈ ਇਹ ਉਹ ਚੰਗੇ ਜਾਂ ਮਾੜੇ ਹੋਏ ਸਵਿਧਾਨ ਹੋਮੇਂਦਾ ਹੋਊਗਾ ਤੇ ਇਸ ਟਾਈਮ ਸਵਿਧਾਨ ਨੂੰ ਤੂੰ ਮਾੜਾ ਉਹਦੀਆਂ ਧੱਜੀਆਂ ਉਡਾ ਰਿਹਾ ਠੀਕ ਹੈ ਨਾ ਪ੍ਰੋਟੈਸਟ ਕਰਨ ਦਾ ਅਧਿਕਾਰ ਆ ਲੋਕਾਂ ਨੂੰ ਪ੍ਰੋਟੈਸਟ ਕਰਨ ਗਏ ਤੁਸੀਂ ਰਸਤਾ ਬਣਾ ਕੇ ਦੇਣਾ ਸੀਗਾ ਵੀ ਇੱਥੋਂ ਦੀ ਜਾਓ ਸੜਕਾਂ ਤੇ ਆ ਸਕਦੇ ਆ ਬਾਬਾ ਸਾਹਿਬ ਨੇ ਕਲਮ ਨਾਲ ਲਿਖਿਆ ਹੋਇਆ ਉਹ ਸੰਵਿਧਾਨ ਦੇ ਵਿੱਚ ਜਿਹਦੀ ਉਹ ਫੋਟੋ ਲੈ ਬਿੱਠੇ ਪਿੱਛੇ ਤੇ ਫਿਰ ਲੋਕਾਂ ਨੂੰ ਰੋਕਿਆ ਘਾਤੋਂ ਜੇ ਰੋਕਿਆ ਤਾਂ ਹੀ ਇੰਨਾ ਕੁ ਸੋਇਆ ਰੋਕਿਆ ਘਾਤੋਂ ਕਿਉਂਕਿ ਇਹ ਰੋਕਣਾ ਹੀ ਸੰਵਿਧਾਨ ਦੀ ਉਲੰਘਣਾ ਕਰਨਾ ਇੱਥੇ ਭਗਵਾਨ ਜੀ ਮੰਤਰ ਤੇ ਪਰਚਾ ਹੁੰਦਾ ਕੇਜਰੀਵਾਲ ਤੇ ਪਰਚਾ ਹੁੰਦਾ ਸਭ ਮੈਂ ਹੁਣ ਇੱਕ ਹੋਰ ਅਪੀਲ ਕਰਦਾ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਨੇ ਕਿ ਸ਼ਬਦ ਬੋਲੇ ਨਾ ਪਾਠੀਆਂ ਵਾਲੇ ਲੋਕ ਉਹ ਗੱਲ ਤੇ ਖਰੇ ਉਤਰਨ ਹਈਏ ਪਿੰਡਾਂ ਦੇ ਵਿੱਚ ਇਹ ਕਹਿੰਦੇ ਨਾ ਵੀ ਪਾੜਾ ਪਾਉਂਦਾ ਉਹ ਪਾੜਾ ਪਾਉਂਦਾ ਸਰਕਾਰ ਆ ਪਾਉਂਦੀ ਉਹ ਪਾਉਂਦਾ ਏਦੋਂ ਬਾਅਦ ਪਿੰਡਾਂ ਦੇ ਆਮ ਆਦਮੀ ਤੇ ਵਰਕਰਾਂ ਨਾਲ ਵੀ ਪਿੰਡਾਂ ਵਾਲੇ ਪਾੜਾ ਪਾਉਣਗੇ ਸਾਹਮਣੇ ਵੀਰ ਖੜਿਆ ਆ ਜਾ ਬਾਈ ਇਧਰ ਆ ਜਾ ਇਹਨਾਂ ਨੇ ਡੈਰੀ 'ਚ ਦੁੱਧ ਬੰਦ ਕਰਤਾ ਆਪਣੇ ਪਿੰਡ 'ਚ ਕਿਹਨਾਂ ਆਮ ਆਦਮੀ ਦਾ ਬੰਦਾ ਐ ਐਮਐਲਏ ਨਾਲ ਉਹਦੀ ਬੈਣੀ ਉੱਠਣੀ ਆ ਜਿਹੜਾ ਡੈਰੀ 'ਚ ਹਾਂ ਇੱਕ ਮਿੰਟ ਇਹ ਉਹ ਡੈਰੀ ਪਾਉਂਦਾ ਉਹ ਐਮਐਲਏ ਨਾਲ ਬੈੰਦਾ ਉੱਠਦਾ ਇਹਨੇ ਕਹਿੰਦੇ ਬਾਈ ਤੂੰ ਉਹਨੂੰ ਕਹਿ ਪਾਨੇ ਵਾਲਾ ਕੰਮ ਗਲਤ ਕੀਤਾ ਉਹ ਕਹਣਾ ਨਹੀਂ ਕਹਿਣਾ ਇਹਨਾਂ ਨੇ ਦੁੱਧ ਪਾਉਣਾ ਹਟਾ ਲਿਆ ਕਹਿੰਦੇ ਸਾਰਿਆਂ ਨੂੰ ਹਟਾਵਾਂਗੇ ਇਹ ਚੀਜ਼ ਨਾਲ ਪਿੰਡਾਂ ਜਿਹੜੇ ਕਹਿੰਦੇ ਹੁੰਦੇ ਨੇ ਪਾੜਾ ਪਾੜਾ ਨਾ ਪਿਆ ਯਾਰ ਆਰਥਿਕ ਪਾੜਾ ਜਾਤੀ ਪਾੜਾ ਪੰਜਾਬ ਸ਼ਾਂਤਮਈ ਉਹ ਸੰਵਿਧਾਨ ਕਹਿੰਦਾ ਪੰਜਾਬ 'ਚ ਸ਼ਾਂਤੀ ਚਾਹੀਦੀ ਆ ਪਰ ਕੱਲੇ ਪਾਨੇ ਵਾਲੇ ਤੇ ਨੌਜਵਾਨਾਂ ਨੂੰ ਤੋਂ ਇੰ ਪਰ ਚਿੱਤੇ ਪਰ ਚਾ ਪਰ ਚੇ ਪਰ ਚਾ ਪੇਜ ਬੰਦ ਕਰਾ ਤੇ ਤੇਰਾ ਲੈਵਲ ਤੇ ਤੇਰੀ ਸੋਚ ਦਾ ਦਾਇਰਾ ਪਤਾ ਲੱਗ ਗਿਆ ਕਿੱਡਾ ਘੇਰਾ ਤੇਰਾ ਜਾਂ दारू ਪਿਦਾ ਤੀ ਜਾਂ ਤੂੰ ਘਟਾ ਤੀ ਐਵੇਂ ਵੀ ਹੋ ਸਕਦਾ ਹੈ ਨਾ ਤੇ ਵੀ ਇਸ ਕਰਕੇ ਵੀ ਗੱਲ ਬਹੁਤ ਜ਼ਿਆਦਾ ਜਦੋਂ ਉਹਨਾਂ ਲੋਕਾਂ ਲਾਤੀਆਂ ਤਾਂ ਸੰਵਿਧਾਨ ਦੀਆਂ ਧੱਜੀਆਂ ਉਡਾਤੀਆਂ ਤੇ ਇਸ ਦੂਬਾ ਜਿਹੜਾ ਕੁਝ ਪਿੰਡਾਂ ਚ ਹੋਊਗਾ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਕੇਂਦਰੀyal ਦੀ ਆ ਬੋਕਰ ਪਾਰਟੀ ਦੀ ਤੇ ਭਗਵੰਤ ਮਾਨ ਤੁਸੀਂ ਹੋਗੇ ਪਿੰਡਾਂ 'ਚ ਕੁਛ ਵੀ ਹੁੰਦਾ ਉਹਦੇ ਜ਼ਿੰਮੇਵਾਰ ਇਹ ਸਰਕਾਰ ਆ ਮੈਂ ਇਹ ਕਹਿਣਾ ਜੋ ਮਰਜ਼ੀ ਹੋਵੇ ਇਹਦੀ ਜ਼ਿੰਮੇਵਾਰੀ ਉਥੋਂ ਦਾ ਥਾਣਾ ਉਥੋਂ ਦਾ ਐਮਐਲਏ ਭਗਵੰਤ ਮਾਨ ਐਂਡ ਕੇਜਰੀਆ ਤੇ ਕੀ ਡੈਰੀ ਵਾਲਾ ਕੀ ਥੋੜਾ ਮਸਲਾ ਹੈ ਕੋਈ ਕਿਵੇਂ ਕਿੱਥੋਂ ਆਏ ਸਾਡਾ ਪਿੰਡ ਰਾਜੀਆ ਬਾਈ ਸਾਡਾ ਰਾਜੀਆ ਰਾਜੀਆ ਤਾਂ ਨਾਲ ਹੀ ਹੈ ਹਾਂ ਨਾਲ ਹੀ ਹੈ ਬਾਈ ਜਿਹੜਾ ਸਾਡਾ ਉਹ ਡੈਰੀ ਵਾਲਾ ਬੰਦਾ ਹੈ ਉਹ ਹੈਗਾ ਆਪਣਾ ਲਾਹ ਬੋਗ ਦਾ ਖਾਸ ਬੰਦਾ ਬਾਈ ਜਮਾ ਠੀਕ ਹੈ ਅਸੀਂ ਉਹਨੂੰ ਆਖਿਆ ਵੀ ਜਦਾਂ ਬਾਈ ਵੀਡੀਓ ਬਣਾ ਕੇ ਪਾਸ ਸਰਕਾਰ ਦੇ ਵਿਰੋਧ ਬਾਈ ਕਟ ਕਰਦੇ ਆਮ ਆਦਮੀ ਦਾ ਨਹੀਂ ਲਾਹ ਬੋਗ ਨੂੰ ਕਹਿ ਕੇ ਕਹੇ ਵੀ ਭਾਈ ਤੂੰ ਕੁਝ ਬੋਲ ਹ ਉਹ ਕਹਿੰਦਾ ਵੀ ਮਾਇ ਨਹੀਂ ਬੋਲਦਾ ਅਸੀਂ ਬਾਈ ਉਹਦਾ ਬਾਈਕਾਟ ਕਰਤਾ ਵੀ ਤੇਰੀ ਡਾਇਰੀ ਤਾਂ ਜਦੋਂ ਬਾਈ ਦੁੱਧ ਬੰਦ ਨਹੀਂ ਤੁਸੀਂ ਇਹ ਨਹੀਂ ਕਿਹਾ ਉਹਨਾਂ ਨੂੰ ਵੀ ਤੁਸੀਂ ਦੇਖੋ ਉਹਨਾਂ ਦੇ ਖਾਸ ਬੰਦੇ ਹੋ ਜਾਂ ਤਾਂ ਸਾਨੂੰ ਲਾਭ ਉਗੋ ਕੇ ਕੋਲੇ ਲੈ ਚੱਲੋ ਅਸੀਂ ਕੋਈ ਗੱਲ ਕਰ ਲਈਏ ਜਾਂ ਉਹਨਾਂ ਨੂੰ ਪਿੰਡ 'ਚ ਸੱਦ ਲੋ ਇਹ ਗੱਲ ਨਹੀਂ ਕਰੀ ਨਾ ਨਾ ਬਾਈ ਉਹ ਲਿਆਉਂਦੇ ਨਹੀਂ ਉਹ ਤਾਂ ਬਾਈ ਪਾਨੇ ਦਾ ਵਿਰੋਧ ਕਰਦਾ ਉਹ ਸਾਡੀਆਂ ਵੀਡੀਓ ਬਣਾਵਣਾ ਆਪਣੇ ਕੋਲੇ ਰਿਕਾਰਡ ਰੱਖਦਾ ਠੀਕ ਹੈ ਮਤਲਬ ਜਦੋਂ ਉਹ ਧਰਨੇ ਤੇ ਗਏ ਉਹਦੇ ਵੀ ਉਹ ਗੁਪਤ ਗਿਆ ਨਾਲ ਵਿੱਚ ਗਿਆ ਆਏ ਇਹ ਬਾਈ ਦੇ ਵੀਡੀਓ ਵੀਰੋ ਦੋ ਚਾਰ ਬਣਾ ਕੇ ਵਾਇਰਲ ਕਰੀ ਜਾਂਦੇ ਨੇ ਪਾਈਆਂ ਨੇ ਨਹੀਂ ਹੋਰ ਤੁਹਾਡੇ ਪਿੰਡ ਦੇ ਹੋਰ ਲੋਕਾਂ ਨੇ ਵੀ ਉਹਦਾ ਵਿਰੋਧ ਕਰੇ ਦੁੱਧ ਦਾ ਬਹੁਤ ਬੰਦੇ ਬਾਈ ਬਹੁਤ ਬੰਦੇ ਨੇ ਦੁੱਧ ਬੰਦ ਕਰਤਾ ਉਹਦਾ ਠੀਕ ਹੈ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਬੱਸ ਬਾਈ ਬੰਦ ਕਰਤਾ ਬਾਈਕਟ ਕਰਤਾ ਇਸ ਤੋਂ ਬਾਅਦ ਬੱਸ ਠੀਕ ਹੈ ਉਹ ਏਰੀਆ ਵਾਲੇ ਦਾ ਜਮਾਂ ਬਾਈ ਤੇ ਹੁਣ ਆਹ ਸਾਹ ਲਾ ਲੋ ਆਪਾਂ ਨਾ ਕਿਸੇ ਤੋਂ 12000 ਰੁਪਏ ਦੇ ਦिए ਆਪਾਂ ਕਿਸੇ ਤੋਂ ਉਹ ਵਾਪਸ ਨਹੀਂ ਲੈ ਸਕਦੇ ਔਰ ਇਹ ਭਾਨੇ ਨੇ ਲੋਕਾਂ ਦੇ ਲੱਖਾਂ ਰੁਪਏ ਕਢਾਤੇ ਹਨਾ ਹੁਣ ਉਹੀ ਯਾਰ ਤੁਸੀਂ ਇੱਕ ਦੇਖੋ ਹੁਣ ਚੰਨੀ ਸੀਗਾ ਚੰਨੀ ਦਾ ਭਗਵਾਨ ਤਮਾਨ ਨੇ ਡਟ ਕੇ ਨਾ ਆਪਣਾ ਭਾਨ ਆਪਣੇ ਭਾਨੇ ਦੇ ਹੱਕ ਚ ਅੱਜ ਵੀ ਉਹਦਾ ਲੈਵਲ ਦੇਖੋ ਤੁਸੀਂ ਬੰਦੇ ਦੀ ਨਿਮਰਤਾ ਦੇਖੋ ਵੀ ਅੱਜ ਵੀ ਉਹ ਭਾਨੇ ਦੇ ਹੱਕ ਚ ਆ ਰਿਹਾ ਹਨਾ ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਅੱਗੇ ਹਰੇਕ ਨਾਲ ਧੱਕਾ ਹੋਣਾ ਜੇ ਅੱਜ ਆਪਾਂ ਨਾ ਬੋਲੇ ਹਨਾ ਆਪਾਂ ਸੱਚ ਦੀ ਆਵਾਜ਼ ਦੱਬ ਰਹੇ ਨੇ ਇਹ ਤਾਂ ਆਪਾਂ ਆਵਾਜ਼ ਨਾ ਦੱਬਨ ਦਿਓ ਕਿਉਂਕਿ ਅੰਨਾ ਜਿਆਦਾ ਧੱਕਾ ਜਿਵੇਂ ਭਾਨੇ ਨਾਲ ਹੋਇਆ ਹਰੇਕ ਪੰਜਾਬ ਦੇ ਪੁੱਤ ਨਾਲ ਹੋਣਾ ਹਨਾ ਬਿਲਕੁਲ ਬਾਈ ਪਹਿਲੀ ਗੱਲ ਤਾਂ ਮੈਂ ਸਾਰਿਆਂ ਨੂੰ ਸੱਚੀ ਗੱਲ ਕਹਿਣਾ ਹੈ ਠੀਕ ਹੈ ਜੀ ਔਦੂ ਬਾਅਦ ਬੇਨਤੀ ਇਹ ਹੈ ਵੀ ਪਾਣਾ ਵੀਰ ਹਰੇਕ ਵੀਰ ਦੀ ਚਾਹੇ ਕੋਈ ਕਿਤੋਂ ਵੀ ਹੈ ਹਰੇਕ ਦੀ ਮਦਦ ਕਰਦਾ ਸੀਗਾ ਮੈਂ ਆਪਣੀ ਗੱਲ ਕਰਦਾ ਪਹਿਲਾਂ ਤਾਂ ਮੇਰੀ ਮਾਤਾ ਦੀ ਪਿੱਤੇ ਚ ਪਥਰੀਆਂ ਸੀਗੀਆਂ ਇੱਥੋਂ ਤੁਸੀਂ ਮੈਂ ਰਾਜੀ ਹਤੂ ਹਾਂ ਹਾਂ ਇਹਨਾਂ ਵੀਰਾਂ ਨੇ ਵੀ ਬਹੁਤ ਸਹਾਇਕ ਦਿੱਤਾ ਮੇਰੀ ਮਾਤਾ ਦੇ ਇਲਾਜ ਵਾਸਤੇ ਉਸ ਤੋਂ ਬਾਅਦ ਜਿੰਨੀ ਕਿ ਸਾਡੇ ਚ ਪਹੁੰਚ ਸੀ ਅਸੀਂ ਇਲਾਜ ਕਰਵਾਇਆ ਜੀ ਸਾਨੂੰ ਖੱਜਲ ਖਵਾਰ ਕਰਾਇਆ ਪਹਿਲਾਂ ਤਾਂ ਡਾਕਟਰਾਂ ਨੇ ਕਦੇ ਪੀਜੀਐ ਵਿੱਚ ਕਦੇ ਪਟਿਆਲੇ ਕਦੇ 32 ਸੈਕਟਰਾਂ ਤੇ ਉਸ ਤੋਂ ਬਾਅਦ ਜਿਹੜੀ ਸਾਡੇ ਕੋਲ ਹੈਗੀ ਸੀ ਜਮਾ ਪੂੰਜੀ ਅਸੀਂ ਲਾਤੀ ਲੋਨ ਤੋਂ ਬਾਅਦ ਅਸੀਂ ਵੀਡੀਓ ਬਣਾ ਕੇ ਇਹਨਾਂ ਬਾਈ ਨੂੰ ਭੇਜੀ ਫਿਰ ਬਾਈ ਨੇ ਵੀਡੀਓ ਦੇਖ ਕੇ ਖੁਦ ਸਾਡੇ ਕੋਲ ਪਹੁੰਚ ਕੇ ਜਿਹਨਾਂ ਖਰਚਾ ਹੋਇਆ ਸੀਗਾ ਕੁਸਤਾ ਪਿੰਡ ਨੇ ਸਾਡੀ ਮਦਦ ਕੀਤੀ ਹੈ ਜੀ ਕੁਸ ਬਾਈ ਨੇ ਮਦਦ ਕੀਤੀ ਹੈ ਪਰ ਨਹੀਂ ਸਿੱਧੂ ਨੇ ਬਾਈ ਖੁਦ ਕੋਲ ਨਾਲ ਖੜ ਕੇ ਮੇਰੀ ਮਾਤਾ ਦਾ ਇਲਾਜ ਕਰਵਾ ਤੁਸੀਂ ਆਪ ਇਹ ਚੀਜ਼ਾਂ ਸਾਰੀਆਂ ਮੈਂ ਦੱਸਣ ਦਾ ਭਾਵ ਇਹ ਸਰਕਾਰ ਨੂੰ ਵੀ ਜਿਹੜੇ ਲੋਕ ਚੰਗੇ ਕੰਮ ਸਮਾਜ ਵਾਸਤੇ ਕਰਦੇ ਨੇ ਸੋਡੇ ਵਾਲੇ ਕੰਮ ਲੋਕ ਕਰੀ ਜਾਂਦੇ ਨੇ ਉਹਨਾਂ ਨੂੰ ਤੁਸੀਂ ਐਪਰੀਸ਼ੀਏਟ ਕਰੋ ਨਾ ਕਿ ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕਰੋ ਜੇ ਤੁਸੀਂ ਉਹਨਾਂ ਨੂੰ ਐਪਰੀਸ਼ੀਏਟ ਕਰੋਗੇ ਤੁਹਾਡਾ ਸਾਥ ਦੇਣਗੇ ਪਰ ਜੇ ਤੁਸੀਂ ਦੱਬੋਗੇ ਤਾਂ ਜਿਹੜੇ ਹੋਰ ਲੋਕ ਨੇ ਉਹਨਾਂ ਨੂੰ ਵੀ ਨਫ਼ਰਤ ਪਾਊਗੀ ਸਰਕਾਰ ਤੋਂ ਠੀਕ ਹੈ ਜੀ